ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਦੋ ਹਜ਼ਾਰ ਪੱਚੀ ਦਾ ਇਹ ਆਖਰੀ ਬੁਲੇਟਿਨ, ਕੱਲ ਦੋ ਹਜ਼ਾਰ ਛੱਬੀ ਚੜ੍ਹ ਜਾਣਾ ਹੈ। ਇੱਕ ਵਾਰੀ ਫੇਰ ਸਾਰਿਆਂ ਨੂੰ, ਜਿੰਨੇ ਵੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ ਸਾਨੂੰ ਵੇਖ ਰਹੇ ਨੇ, ਸੁਣ ਰਹੇ ਨੇ, ਤੁਹਾਨੂੰ ਸਾਰਿਆਂ ਨੂੰ ਬੀਬੀਸੀ ਟੋਰਾਂਟੋ ਗਾਉਂਦਾ ਪੰਜਾਬ, ਜੋਗਿੰਦਰ ਬਾਸੀ ਜੀ, ਗੁਰਪ੍ਰੀਤ ਸਿੱਧੂ ਸਾਹਿਬ ਤੇ ਸਾਡੀ ਤੇਜਿੰਦਰ ਕੌਰ ਮੈਮ ਤੇ ਸਮੁੱਚੀ ਟੀਮ ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਕਰੇ ਨਵਾਂ ਸਾਲ ਤੁਹਾਡੇ ਲਈ ਤਰੱਕੀਆਂ ਦੇ ਰਸਤੇ ਖੋਲੇ ਤੇ ਜਿਹੜੀਆਂ ਵੀ ਤੁਹਾਡੀਆਂ ਮਨੋਕਾਮਨਾ ਨੇ ਉਹ ਪੂਰੀਆਂ ਕਰੇ। ਇੱਕ ਵਾਰੀ ਫੇਰ ਬੀਬੀਸੀ ਟੋਰਾਂਟੋ ਗਾਉਂਦਾ ਪੰਜਾਬ ਦੀ ਸਮੁੱਚੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਨਵੇਂ ਸਾਲ ਦੀ ਆਮਦ ਲੈ ਕੇ ਸੁਰੱਖਿਆ ਪ੍ਰਬੰਧ ਤੇਜ਼ ਕੀਤੇ ਗਏ ਹਨ, ਖਾਸ ਕਰਕੇ ਬਾਰਡਰ ਏਰੀਏ, ਖਾਸ ਕਰਕੇ ਪਹਾੜੀ ਏਰੀਏ, ਜਿਹੜੇ ਕਿ ਜੰਮੂ ਕਸ਼ਮੀਰ ਦੇ ਨਾਲ ਲੱਗਦੇ ਖੇਤਰ ਨੇ। ਪਠਾਨਕੋਟ ਦੇ ਬਮਿਆਲ ਖੇਤਰ ਦੇ ਵਿੱਚ ਇਸੇ ਤਰ੍ਹਾਂ ਦਾ ਆਲਮ ਨੂੰ ਮਿਲਿਆ, ਜਿੱਥੇ ਤਿੰਨ ਫੌਜਾਂ ਨੇ, ਯਾਨੀ ਕਿ ਪੰਜਾਬ ਪੁਲਿਸ ਤੇ ਹੋਰ ਦੋ ਪੁਲਿਸ ਫੌਜਾਂ ਦੇ ਨਾਲ ਮਿਲ ਕੇ ਉੱਥੇ ਮੋਕ ਡਰਿਲ ਕੀਤੀ ਗਈ, ਤਾਂ ਜੋ ਆਉਣ ਵਾਲੀ ਸਥਿਤੀ, ਜੇ ਕੋਈ ਮਾੜੀ ਘਟਨਾ ਵਾਪਰਦੀ ਹੈ, ਕਿਸ ਤਰੀਕੇ ਦੇ ਨਾਲ ਨਜਿੱਠਿਆ ਜਾ ਸਕੇ, ਉਸ ਪ੍ਰਤੀ ਸੁਚਾਰੂ ਢੰਗ ਦੇ ਨਾਲ ਇਹ ਮੋਕ ਡਰਿਲ ਕੀਤੀ ਗਈ। ਪਠਾਨਕੋਟ ਦੀ ਦਾਣਾ ਮੰਡੀ ਹੋਈ ਅਚਾਨਕ ਛਾਉਣੀ ਵਿੱਚ ਤਬਦੀਲ, ਪੰਜਾਬ ਪੁਲਿਸ ਸਮੇਤ ਬੀਐਸਐਫ ਅਤੇ ਐਸਓਜੀ ਹੋਈ ਤੈਨਾਤ। ਦਰਅਸਲ ਨਵਾਂ ਸਾਲ ਸਿਰ ਤੇ ਹੈ, ਇਸੇ ਕਰਕੇ ਤਿੰਨ ਫੋਰਸਾਂ ਮਿਲ ਕੇ ਮੋਕ ਡਰਿਲ ਕਰ ਰਹੀਆਂ ਹਨ ਤਾਂ ਜੋ ਮਾੜੀ ਘਟਨਾ ਨਾ ਵਾਪਰ ਸਕੇ। ਮੋਕ ਡਰਿਲ ਤੋਂ ਇਲਾਵਾ ਅੱਤਵਾਦੀ ਹਮਲੇ ਨਾਲ ਕਿਵੇਂ ਨਜਿੱਠਣਾ ਹੈ, ਇਸ ਦੀ ਵੀ ਰਿਹਰਸਲ ਕੀਤੀ ਗਈ।
ਮਾਨਯੋਗ ਡੀਜੀਪੀ ਪੰਜਾਬ ਚੰਡੀਗੜ੍ਹ ਤੇ ਸਾਡੇ ਮਾਨਯੋਗ ਸਾਡੇ ਐਸਐਸਪੀ ਸਾਹਿਬ, ਉਹਨਾਂ ਦੇ ਹੁਕਮ ਅਨੁਸਾਰ ਅਸੀਂ ਇੱਕ ਰੂਟੀਨ ਦੇ ਵਿੱਚ ਮੌਕ ਡਰਿਲ ਕੀਤੀ ਹੈ, ਤਾਂ ਕਿ ਇੱਕ ਸਿਨੈਰੀਓ ਬਣਾਇਆ ਕਿ ਜਿਸ ਤਰ੍ਹਾਂ ਮੰਨ ਲਓ ਕੋਈ ਆ ਟੈਰਰਿਸਟ ਸਾਡੇ ਇਸ ਚੌਂਕੀ ਵਿੱਚ ਆ ਗਿਆ ਤੇ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਨਿਊਟਰਲਾਈਜ਼ ਕਰਨਾ ਹੈ। ਉਹਦੇ ਵਿੱਚ ਸਾਡੇ ਬੀਐਸਐਫ ਦੀਆਂ ਟੀਮਾਂ, ਆਰਮੀ ਦੀਆਂ ਟੀਮਾਂ, ਸਾਡੀ ਸੁਪਰ ਸਪੈਸ਼ਲਿਸਟ ਘਾਤਕ ਟੀਮ ਤੇ ਸਾਡੀਆਂ ਹੋਰ ਰਿਜ਼ਰਵ ਟੀਮਾਂ ਨੇ ਹਿੱਸਾ ਲਿਆ ਤੇ ਇੱਕ ਮੌਕ ਡਰਿਲ ਸੀ ਤਾਂ ਕਿ ਸਾਨੂੰ ਇਹ ਪਤਾ ਲੱਗ ਜਾਵੇ ਕਿ ਅਗਰ ਕੋਈ ਪਰਮਾਤਮਾ ਨਾ ਕਰੇ ਰੀਅਲ ਸਿਨੈਰੀਓ ਹੁੰਦਾ ਹੈ, ਤੇ ਉਹਦੇ ਵਿੱਚ ਕਿਹੜੀਆਂ ਕਮੀਆਂ ਰਹਿੰਦੀਆਂ ਨੇ, ਉਹਨੂੰ ਅਸੀਂ ਕਿਸ ਤਰ੍ਹਾਂ ਠੀਕ ਕਰਨਾ ਹੈ। ਉਹਦੇ ਸੰਬੰਧ ਵਿੱਚ ਇੱਕ ਛੋਟੀ ਜਿਹੀ ਮੌਕ ਡਰਿਲ ਸੀ।
ਹੋਰ ਸਰ, ਧੁੰਦਾਂ ਨੂੰ ਲੈ ਕੇ ਇਸ ਵੇਲੇ ਬਾਰਡਰ ਤੇ ਬਹੁਤ ਅਲਰਟ ਦੱਸਿਆ ਜਾ ਰਿਹਾ, ਕੀ ਕੀ ਪ੍ਰਬੰਧ ਨੇ ਆਪਣੇ?
ਉਹਦੇ ਵਿੱਚ ਸਾਡੇ ਜਿਹੜੀ ਹੈ ਅਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਅਸੀਂ ਰੂਟੀਨ ਦੇ ਵਿੱਚ ਉੱਥੇ ਚੈਕਿੰਗ ਕਰਦੇ ਰਹਿੰਦੇ ਹਾਂ। ਕੋਈ ਵੀ ਸ਼ੱਕੀ ਬੰਦਾ ਜਿਹੜਾ, ਉਹਨਾਂ ਨੂੰ ਅਸੀਂ ਵੈਰੀਫਾਈ ਕਰਦੇ ਹਾਂ। ਸਾਡੇ ਰਾਤ ਨੂੰ ਸਾਰੀ ਥਰੂ ਆਊਟ ਨਾਈਟ ਜਿਹੜੀ ਸਾਡੀਆਂ ਪੈਟਰੋਲਿੰਗ ਚੱਲਦੀਆਂ ਰਹਿੰਦੀਆਂ ਨੇ, ਨਾਕੇ ਸਾਡੇ ਸਾਰੇ ਐਕਟਿਵ ਨੇ। ਸਾਡੇ ਜਿਹੜੇ ਚੌਂਕੀ ਇੰਚਾਰਜ, ਸਾਡੇ ਥਾਣੇ ਜਿਹੜੇ ਪ੍ਰਭਾਵੀ ਨੇ, ਜਿਹੜੇ ਲੋਡ ਜੈਬਰ ਸਿੰਘ ਦੇ ਤਾਰਾਗੜ੍ਹ ਦੇ ਸਾਰੇ ਆਫੀਸਰ ਰਾਤ ਨੂੰ ਐਕਟਿਵ ਰਹਿੰਦੇ ਨੇ ਇਹਨਾਂ ਨੂੰ ਲੈ ਕੇ ਜੀ।
Thank you.
ਦੋਸਤੋ, ਜਿਵੇਂ ਹੀ ਠੰਡ ਦਾ ਮੌਸਮ ਆਉਂਦਾ ਹੈ, ਉਵੇਂ ਉਵੇਂ ਬਿਮਾਰੀਆਂ ਵੀ ਆਉਂਦੀਆਂ ਨੇ, ਖਾਸ ਕਰਕੇ ਖਾਂਸੀ, ਜ਼ੁਕਾਮ, ਬਲਗਮ।
ਇਸੇ ਕਰਕੇ ਇਸ ਧੁੰਦ ਦੇ ਕਾਰਨ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਦੀ ਤਾਦਾਦ ਜਿਹੜੀ ਹੈ ਉਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਖਾਸ ਕਰਕੇ ਜੇ ਆਪਾਂ ਗੱਲ ਕਰੀਏ ਪਠਾਨਕੋਟ ਖੇਤਰ ਦੀ, ਤਾਂ ਪਠਾਨਕੋਟ ਦੇ ਸਿਵਲ ਹਸਪਤਾਲ ਵਿੱਚ ਵੀ ਮਰੀਜ਼ਾਂ ਦੀ ਗਿਣਤੀ ਵਿੱਚ ਇਜ਼ਾਫਾ ਹੋਇਆ ਹੈ। ਉਥੋਂ ਦੇ ਸਿਵਲ ਸਰਜਨ ਨੇ ਕਿਹਾ ਕਿ ਇਹਤਿਆਤ ਵਰਤਣ ਦੀ ਲੋੜ ਹੈ। ਜਿਹੜੇ ਬਜ਼ੁਰਗ ਹਨ ਜਾਂ ਸਾਹ ਦੇ ਮਰੀਜ਼ ਮਰੀਜ਼ ਹਨ, ਉਹਨਾਂ ਨੂੰ ਘਰ ਦੇ ਵਿੱਚ ਹੀ ਰਹਿਣ ਦੇ ਲਈ ਸਲਾਹ ਦਿੱਤੀ ਗਈ ਹੈ।
ਜਿਵੇਂ ਕਿ ਆਪਾਂ ਦੇਖ ਪਾ ਰਹੇ ਹੈਗੇ ਹਾਂ ਕਿ ਆਪਣੇ ਜ਼ਿਲ੍ਹੇ ਦਾ ਟੈਂਪਰੇਚਰ ਪਿਛਲੇ ਕੁਝ ਦਿਨਾਂ 'ਚ ਡਾਊਨ ਆਇਆ ਹੈਗਾ ਤੇ ਜਿਹੜਾ ਠੰਡ ਦਾ ਪ੍ਰਕੋਪ ਜਿਹੜਾ ਹੈ ਇਨਕਰੀਜ਼ ਹੋ ਗਿਆ ਹੈਗਾ। ਇਹਦੇ ਵਿੱਚ ਜਿਹੜੇ ਸਾਡੇ ਖਾਂਸੀ, ਜ਼ੁਕਾਮ, ਬੁਖਾਰ ਜਾਂ ਸਰਦੀਆਂ 'ਚ ਹੋਣ ਵਾਲੀਆਂ ਬਿਮਾਰੀਆਂ, ਦਸ ਤੋਂ ਪੰਦਰਾਂ ਪਰਸੈਂਟ ਜਿਹੜੇ ਹੈਗੇ ਆ ਇਹਦੇ 'ਚ ਇਨਕਰੀਜ਼ ਹੋਈ ਹੈਗੀ ਹੈ ਤੇ ਇਹਨਾਂ ਦਾ ਜਿਹੜਾ ਟ੍ਰੀਟਮੈਂਟ ਹੈਗਾ ਟੋਟਲੀ ਫ੍ਰੀ ਅਸੀਂ ਕਰ ਰਹੇ ਹਾਂ। ਜਿਹੜੇ ਸਾਡੇ ਬਜ਼ੁਰਗ ਹੈਗੇ ਆ ਜਾਂ ਬੱਚੇ ਹੈਗੇ ਆ, ਉਹ- ਉਹਨਾਂ ਉੱਤੇ ਠੰਡ ਦਾ ਅਸਰ ਜ਼ਿਆਦਾ ਹੁੰਦਾ ਹੈਗਾ ਹੈ। ਤੇ ਮੇਰੀ ਉਹਨਾਂ ਅੱਗੇ ਇਹੀ ਬੇਨਤੀ ਹੈਗੀ ਹੈ, ਸ- ਜਿੰਨੇ ਵੀ ਸਰਦੀਆਂ ਦੇ ਅਸੀਂ ਪ੍ਰੀਕਾਸ਼ਨਸ ਲੈਂਦੇ ਹਾਂ, ਚਾਹੇ ਉਹ ਗਰਮ ਕੱਪੜੇ ਆ ਜਾਂ ਚਾਹੇ ਇਹ ਮ- ਬਾਹਰ ਨਾ ਜਾਣਾ ਹੈਗਾ ਹੈ ਫਾਲਤੂ ਚ, ਉਹ ਸਾਰੇ ਦੇ ਸਾਰੇ ਫੋਲੋ ਕਰਨੇ ਚਾਹੀਦੇ ਤੇ ਆਪਣਾ ਬਚਾਅ ਰੱਖਣਾ ਚਾਹੀਦਾ।
ਜਿਹੜੇ ਸੈਰ ਕਰਨ ਜਾਂਦੇ ਸਵੇਰੇ ਸ਼ਾਮ ਨੂੰ ਵੀ।
ਬਹੁਤ ਜ਼ਿਆਦਾ ਠੰਡ ਹੋਏ ਤੇ ਸੈਰ ਜਿਹੜੀ ਹੈਗੀ ਆ ਅਵੋਇਡ ਕਰ ਲੈਣੀ ਚਾਹੀਦੀ ਹੈ ਜਾਂ ਜਦੋਂ ਡੇ ਟਾਈਮ ਜਦੋਂ ਟੈਂਪਰੇਚਰ ਠੀਕ ਹੋ ਜਾਏ, ਧੁੱਪ ਨਿਕਲ ਆਏ, ਉਦੋਂ ਕਰ ਲੈਣੀ ਚਾਹੀਦੀ ਹੈ, ਪਰ ਐਕਸਟ੍ਰੀਮ ਟੈਂਪਰੇਚਰਸ ਵਿੱਚ ਇਹਨੂੰ ਜ਼ਰੂਰ ਅਵੋਇਡ ਕਰਨਾ ਚਾਹੀਦਾ ਹੈ। ਵੀ ਜਿਵੇਂ ਜਿਸ ਦਿਨ ਦੀ ਠੰਡ ਵਧੀ ਹੈਗੀ ਹੈ ਪਿਛਲੇ ਤਿੰਨ ਚਾਰ ਦਿਨਾਂ ਤੋਂ, ਲਗਭਗ ਦਸ ਤੋਂ ਪੰਦਰਾਂ ਪਰਸੈਂਟ ਜਿਹੜੀ ਹੈਗੀ ਆ ਉਹਦੇ ਵਿੱਚ ਵਾਧਾ ਆਇਆ ਹੈ।
ਨਿੱਕੀ ਨਿੱਕੀ ਗੱਲ ਤੇ ਲੜ ਪੈਣਾ, ਨਿੱਕੀ ਨਿੱਕੀ ਗੱਲ ਤੇ ਇੱਕ ਦੂਜੇ ਦਾ ਸਿਰ ਪਾੜ ਦੇਣਾ, ਇਹ ਮਾਮੂਲੀ ਗੱਲ ਪੰਜਾਬ ਵਿੱਚ ਹੋਈ ਪਈ ਹੈ। ਇਸੇ ਤਰ੍ਹਾਂ ਦਾ ਫਾਜ਼ਿਲਕਾ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਦੋ ਧਿਰਾਂ ਆਪਸ ਵਿੱਚ ਭਿੜ ਪਈਆਂ ਤੇ ਇੱਕ ਧਿਰ ਨੇ ਦੂਜੀ ਧਿਰ ਤੇ ਕਾਤਲਾਨਾ ਹਮਲਾ ਕਰ ਦਿੱਤਾ। ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਪੱਤਰੇਵਾਲ ਵਿਖੇ ਦੋ ਸਕੇ ਭਰਾਵਾਂ ਨਾਲ ਝਗੜਾ ਕਰਕੇ ਜ਼ਖਮੀ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਸਰਕਾਰੀ ਹਸਪਤਾਲ ਫਾਜ਼ਿਲਕਾ ਵਿੱਚ ਦਾਖਲ ਦੋਵੇਂ ਭਰਾਵਾਂ ਤੇ ਪਰਿਵਾਰ ਵਾਲਿਆਂ ਮੁਤਾਬਕ ਦੂਜੀ ਧਿਰ ਵੱਲੋਂ ਬਾਹਰੋਂ ਬੁਲਾਏ ਗਏ ਗੁੰਡਿਆਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ। ਇਸ ਦੌਰਾਨ ਉਹ ਦੋਵੇਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਦਕਿ ਹਮਲਾਵਰ ਗੱਡੀ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ। ਉਹਨਾਂ ਦਾ ਦਾਅਵਾ ਹੈ ਕਿ ਗੱਡੀ ਵਿੱਚੋਂ ਖੂਨ ਨਾਲ ਲਿਬੜੇ ਹਥਿਆਰ ਵੀ ਬਰਾਮਦ ਹੋਏ ਹਨ। ਨਾਲ ਹੀ ਉਹਨਾਂ ਕਿਹਾ ਕਿ ਸਿਵਲ ਹਸਪਤਾਲ ਫਾਜ਼ਿਲਕਾ ਵਿੱਚ ਵੀ ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਜੀ ਮਾੜੇ ਮੋਟੇ ਮੁੰਡਾ ਤੇ ਨੂੰਹ ਬੋਲੇ ਨੇਗੇ ਤੇ ਇਹਨੇ ਇੱਕ ਸੌ ਅੱਠ ਨੰਬਰ ਤੇ ਕੁੜੀ ਨੇ ਫੋਨ ਕਰਤਾ। ਉਹ ਮੁਲਾਜ਼ਮ ਆ ਗਏ। ਉਹ ਕਹਿੰਦੇ, ਕੁੜੀ ਤੂੰ ਵੀ ਸੌਂ ਜਾ, ਮੈਨੂੰ ਕਹਿੰਦੇ ਤੂੰ ਵੀ ਸਰਦਾਰ ਜੀ ਸੌਂ ਜਾ, ਤੂੰ ਖਾਧੀ ਪੀਤੀ? ਮੈਂ ਕਿਹਾ, ਨਹੀਂ ਸਰ, ਕੁਛ ਨਹੀਂ ਖਾਧਾ ਪੀਤਾ ਜਮਾਂ ਹੀ ਤੇ ਰੋਟੀ ਵੀ ਨਹੀਂ ਅਸੀਂ ਖਾਧੀ। ਅਸੀਂ ਜਾ ਕੇ ਅੰਦਰ ਸੌਂ ਗਏ ਤੇ ਸੌਂ ਤੁਸੀਂ ਸਵੇਰੇ ਆ ਜਾ, ਦਸ ਵਜੇ ਆ ਜਾਏ ਥਾਣੇ। ਉਹ ਕਹਿੰਦਾ ਆ ਜਾਵਾਂਗੇ ਜੀ। ਇਹਨੇ ਮੁੜ ਕੇ ਪੇਕੇ ਉਹਨੇ ਫੋਨ ਕਰਤਾ, ਪਤਾ ਨਹੀਂ ਕਦੋਂ ਕੀਤਾ ਕਦੋਂ ਨਹੀਂ। ਇਹ ਦਸ ਗਿਆਰਾਂ ਵਜੇ ਆਏ, ਸੁੱਤੇ ਪਏ ਸੀਗੇ। ਵਾਜਾ ਵਜੇ ਮਾਰ ਮੁੜ ਕੇ ਨਾ ਬੂਹੇ ਬੰਨ ਮੁੜ ਕੇ ਅੰਦਰ ਵੜ ਗਏ। ਅਸੀਂ ਅੰਦਰ ਉੱਠਿਆ ਤੇ ਇਹ ਆਉਂਦਾ ਸਾਡਾ ਤਾਰਾ ਸਿੰਘ ਮੇਰਾ ਕੁੜਮ ਮੇਰਾ, ਉਹ ਗਲ ਪੈ ਗਿਆ। ਮੁੜ ਕੇ ਨਾ ਲੂਣ ਸੀਗਾ ਇਹਨਾਂ ਕੋਲ, ਮੁੰਡਿਆਂ ਕੋਲ, ਦੋ ਪਿਓ ਪੁੱਤਰ ਸੀ ਹੋਰ ਅ, ਦੋਨੇ ਭਰਾ। ਉਹਨੇ ਇੱਕ ਨੇ ਲੂਣ ਪਾਇਆ, ਦੂਜੇ ਨੇ ਮੈਂ ਮਾਰਨ ਲੱਗ ਗਿਆ। ਮੈਨੂੰ ਨਹੀਂ ਪਤਾ ਮੁੜ ਕੇ ਵੀ ਦੂਜੇ ਕੌਣ ਹੈਗੇ ਕੌਣ ਨਹੀਂ। ਉਹਦਾ ਭਰਾ ਆਇਆ ਤੇ ਛਡਾਉਣ, ਉਹਨੂੰ ਵੀ ਰਸਤੇ ਡੇਗ ਲੈਣਾ, ਗੇਟ ਵੜਦੇ ਸਾਰੇ ਹੀ ਬਾਹਰ ਖੜੇ ਸੀ ਜਿਹੜੇ। ਮੈਨੂੰ ਤਾਂ ਪਤਾ ਹੀ ਨਹੀਂ ਸਰ ਬਾਅਦ ਚ ਕੀ ਹੋਇਆ ਕੀ ਨਹੀਂ। ਉਹਨਾਂ ਕੋਲ ਇੱਕ ਚੈਨ ਸੀ, ਇੱਕ ਹਾਕੀ ਵੀ ਨਹੀਂ ਆਈ, ਹੋਰ ਦੂਜੇ ਮੈਨੂੰ ਨਹੀਂ ਪਤਾ। ਦਸ ਕੁ ਜਣੇ ਸੀਗੇ, ਅਣ- ਅਣ- ਅਣਪਛਾਤੇ ਸੀ, ਤਿੰਨ ਤਾਂ ਪਿਓ ਪੁੱਤਰ ਆਪ ਸੀਗੇ।
ਤਿੰਨ ਪਿਓ ਪੁੱਤ।
ਠੀਕ ਹੈ। ਹਾਂਜੀ, ਇੱਕ ਤਾਰਾ ਸਿੰਘ ਸੀਗਾ। ਗੱਡੀ ਦੋ ਗੱਡੀਆਂ ਚ ਆਏ ਜੀ, ਇੱਕ ਗੱਡੀ ਤਾਂ ਖੜੀ ਹੈ, ਦੂਜੀ ਗੱਡੀ ਭਜਾ ਲਗੇ, ਫਰਾਰ ਹੋ ਗਏ। ਮੇਰੀ ਬੇਟੀ ਦੀ ਸਾਡੀ ਪੋਤਰੀ ਸੀਗੀ, ਉਸ ਨੂੰ ਕੋਠੇ ਉੱਤੇ ਛੋੜ ਕੇ ਤੇ ਪਿੱਛੇ ਭੱਜ ਗਈ। ਮਾੜਾ ਮੋਟਾ ਦੋਨੇ ਆਪ ਹੀ ਬੋਲੇ ਨੇ ਜੀ। ਇਹਨੇ ਫੋਨ ਫੋਨ ਕਰਤਾ ਨਾ ਮੈਨੂੰ, ਇਸ ਤਰ੍ਹਾਂ ਵੀ ਬੋਲਦਾ, ਇਸ ਤਰ੍ਹਾਂ ਮੈਂ ਬੋਲਿਆ ਕੁਝ ਵੀ ਨਹੀਂ ਸੀਗਾ ਨਾ ਕੋਈ ਸਾਡੀ ਦਾਰੂ ਪੀਤੀ।
ਕਿਸੇ ਨੇ ਕੁਛ ਜਾਣ ਗਏ ਸੀ ਵੀ ਰੁਕ ਕੇ ਰੁਕ ਕੇ ਬੈਠ ਜਾਓ ਬੇਟਾ, ਤੁਸੀਂ ਬੈਠ ਜਾਓ, ਫਿਰ ਆਪਾਂ ਬਹਿ ਕੇ ਗੱਲ ਕਰ ਲਾਂਗੇ।
ਮੈਂ ਜੀ ਕਿਰਪਾਲ ਸਿੰਘ ਦਾ ਛੋਟਾ ਭਰਾ ਗੁਰਚਰਨ ਸਿੰਘ, ਮੇਰਾ ਨਾਲ ਘਰ ਹੈ। ਗਿਆਰਾਂ ਕੁ ਵਜੇ ਦੇ ਕਰੀਬ ਗੱਲ ਹੈ, ਗਿਆਰਾਂ ਚੋਂ ਦਸ ਮਿੰਟ ਉੱਤੇ ਹੁਣ ਕ- ਘੱਟ ਹੀ ਹੋਊਗਾ ਦਸ ਵਜੇ ਗਿਆਰਾਂ ਵਜੇ ਚੋਂ। ਇਹਨਾਂ ਦੇ ਘਰੇ ਲੜਾਈ ਕਲੇ ਜਦੋਂ ਕਈ ਨੇ ਮਾਰ ਗਏ, ਕੁੱਟ ਗਏ। ਅਸੀਂ ਤਾਂ ਕਿਹਾ ਵੀ ਘਰੇ ਸ਼ਾਇਦ ਨੌ ਪੁੱਤ ਬੋਲੇ ਹੋਣਗੇ, ਅਸੀਂ ਉਵੇਂ ਹੱਥੋਂ ਖਾਲੀ ਗਏ ਚਲੇ ਆਂ। ਤੇ ਛੋਟਾ ਭਰਾ ਵੀ ਉਹ ਦੂਸਰੇ ਪਾਸੇ ਗਲੀ ਉਹਨਾਂ, ਉਹ ਵੀ ਉੱਧਰੋਂ ਆ ਗਏ ਨੇ। ਅ- ਆ ਕੇ ਅਸੀਂ ਤਾਂ ਛਡਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਛੋਟੇ ਭਰਾ ਦੇ ਵੀ ਸੱਟਾਂ ਮਾਰ ਗਏ ਨੇ। ਤੇ ਤਿੰਨ ਤਾਂ ਪਿਓ ਪੁੱਤ ਆਪ ਹੈਗੇ ਸੀ, ਤਾਰਾ ਸਿੰਘ ਤੇ ਤਾਰੇ ਸਿੰਘ ਦੇ ਬੇਟੇ, ਬਾਕੀ ਅਣਪਛਾਤੇ ਹੈਗੇ ਸੀਗੇ। ਉਹ ਪਤਾ ਨਹੀਂ ਕਿੰਨੇ ਮੁੰਡੇ ਲੈ ਕੇ ਆਏ ਨੇ, ਕਿੰਨੇ ਜਾਣੇ ਸੀਗੇ। ਉਹ ਹੈਗੇ ਜੀ ਸਲੇਮ ਸ਼ਾਹ ਦੇ ਰਹਿਣ ਵਾਲੇ, ਪਿੰਡ ਪੱਤਰੇ ਵਾਲੇ ਗਏ ਨੇ।
ਕਿੰਨੇ ਕੁ ਬੰਦੇ ਹੈਗੇ ਸੀ?
ਬੰਦੇ ਕਰੀਬ ਅੱਠ ਦਸ ਬੰਦੇ ਦੇ ਕਰੀਬ ਹੈਗੇ ਸੀ। ਇਹ ਤਾਂ ਫਿਰ ਇਹਨਾਂ ਨੂੰ ਸੰਭਾਲਣ ਲੱਗ ਗਏ, ਚੁੱਕਣ ਲੱਗ ਗਏ ਤੇ ਸਾਨੂੰ ਨਹੀਂ ਪਤਾ।
ਹੂੰ ਹੂੰ
ਫਿਰ ਉਹ ਬਾਅਦ ਵਿੱਚ ਉਹ ਮੇਨ ਗੇਟ ਨਹੀਂ ਨਿਕਲੇ, ਕੰਧ ਉੱਤੋਂ ਪੌੜੀ ਪੌੜੀ ਹੈਗੀ ਨਾਲ, ਪੌੜੀ ਦੇ ਉੱਪਰੋਂ ਚੜ੍ਹ ਕੇ ਦੂਜੇ ਘਰੇ ਛਾਲਾਂ ਮਾਰੀਆਂ। ਉਹਨਾਂ ਦੀ ਛੱਤ ਟੁੱਟੀ ਪਈ ਹੈ, ਉਹਨਾਂ ਦੀ ਟੀਨਾਂ ਵਾਲੀ ਛੱਤ ਹੈਗੀ ਸੀ ਜਿਹੜੀ ਚਾਦਰਾਂ ਹੁੰਦੀਆਂ ਸੀਮਿੰਟ ਸੀਮਿੰਟ ਵਾਲੀਆਂ, ਉਹਨਾਂ ਦੇ ਛਾਲਾਂ ਮਾਰੀਆਂ, ਉਹ ਇੰਨੀ ਸਾਰੀ ਛੱਤ ਛੱਤ ਟੁੱਟੀ ਵੀ, ਉਹਨਾਂ ਦੇ ਬੱਚੇ ਥ- ਮਤਲਬ ਆ ਜਾਣੇ ਥੱਲੇ।
ਹੂੰ
ਉਹਨਾਂ ਦੇ ਥੱਲੇ ਅਲਮਾਰੀ ਪਈ, ਅਲਮਾਰੀ ਦੇ ਉੱਤੇ ਇੱਟਾਂ ਡਿੱਗੀਆਂ ਨੇ ਤੇ ਇਹ ਸਾਡੀ ਪੋਤਰੀ ਨੂੰ ਛੱਡ ਕੇ ਕੋਠੇ ਦੇ ਉੱਤੇ ਛੱਡ ਕੇ ਚਲੇ ਗਏ ਨੇ।
ਹੂੰ ਹੂੰ
ਔਰ ਅਸੀਂ ਬਾਰਾਂ ਇੱਕ ਵਜੇ ਸਾਨੂੰ ਤਾਂ ਪਤਾ ਲੱਗਿਆ, ਉੱਤੇ ਰੋਈ ਜਾਂਦੀ ਸੀ, ਅਸੀਂ ਉੱਤੋਂ ਲਾਹ ਕੇ ਲਿਆਏ ਹਾਂ।
ਠੀਕ ਹੈ।
ਫਿਰ ਰਾਤ ਨੂੰ ਬਾਅਦ ਚ ਭ- ਭੱਜ ਗਏ ਨੇ ਉੱਥੋਂ, ਪਤਾ ਨਹੀਂ ਲੱਗਿਆ ਜੀ ਕਿਹੜੇ ਪਾਸੇ ਚਲੇ ਗਏ ਨੇ। ਸਾਨੂੰ ਕੋਈ ਪਿੰਡ ਵਾਲਿਆਂ ਨੇ ਕਿਹਾ ਗੱਡੀ ਉਹਨਾਂ ਦੀ ਤਾਂ ਖੜੀ, ਉਹ ਗੱਡੀ ਦੇ ਕੋਲ ਲੋਕ ਇਕੱਠੇ ਹੋ ਗਏ। ਗੱਡੀ ਖੜੀ ਸੀ ਘਰ ਤੋਂ ਘੱਟੋ ਘੱਟ ਦੋ ਤਿੰਨ ਕਿੱਲੇ ਦੂਰ ਮੋੜ ਤੇ, ਉਹ ਗੱਡੀ ਛੱਡ ਕੇ ਪ- ਚਲੇ ਗਏ ਨੇ। ਉਹ ਕੋਈ ਨਹੀਂ ਪਤਾ ਕਿਹੜੇ ਰਾਹ ਨਿਕਲ ਗਏ ਨੇ, ਕਿੱਧਰ ਗਏ ਚਲੇ, ਪਿੰਡ 'ਚ ਰਹੇ ਨੇ, ਕਿੱਥੇ ਰਹੇ ਨੇ, ਉਹ ਸਾਨੂੰ ਨਹੀਂ ਪਤਾ ਹੈਗਾ ਜੀ। ਫਿਰ ਇਹਨਾਂ ਨੂੰ ਸਾਨੂੰ ਬਣ ਗਈ, ਅਸੀਂ ਇਹਨਾਂ ਨੂੰ ਲੈ ਕੇ ਹਸਪੀਟਲ ਐਂਬੂਲੈਂਸ ਇੱਕ ਸੌ ਅੱਠ ਤੇ ਫੋਨ ਕਰਕੇ ਤੇ
ਦਾਖਲ ਕਰਵਾਇਆ।
ਇੱਧਰ ਫਾਜ਼ਿਲਕਾ ਭੇਜਿਆ।
ਮੇਰਾ ਨਾਮ ਬੂਟਾ ਸਿੰਘ ਹੈ ਜੀ। ਗਲੀ ਵਿੱਚੋਂ ਸੰਨ ਹੈਗਾ ਤੇ ਮੈਂ ਨਾ ਬੂਹੇ ਖੜਕਾਈ ਜਾਂਦੇ ਸੀਗੇ ਤੇ ਮੈਂ ਸੋਚਿਆ ਵੀ ਆਵਦੀ ਧੀ ਨੂੰ ਲੈਣ ਆਏ ਹੋਣੇ, ਚਲੋ ਮਾੜੇ ਮੋਟੇ ਬੋਲੇ ਆ ਜੀ। ਤੇ ਮੈਂ ਸਿਰ ਤੇ ਪਰਨਾ ਵੀ ਨਹੀਂ ਬੰਨਿਆ, ਉਹ ਸੁੱਤਾ ਉੱਠ ਕੇ ਗਿਆ ਜੀ ਛਡਾਣ ਕੇ ਬੂਹੇ 'ਚ ਉਹ ਲੁੱਕ ਕੇ ਖੜੇ ਸੀ ਉਹਲੇ ਵੀ ਇਹ ਹੁਣ ਆ ਗਏ, ਇਹਦੇ ਭਰਾ ਆ ਗਏ। ਉਹਨੇ ਜਾਂਦੇ ਸਾਰ ਮੇਰੇ ਸਿਰ 'ਤੇ ਡਾਂਗ ਮਾਰੀ ਹੈ। ਉਹ ਜਿਹੜੀ ਗਰਾਰੀ ਹੁੰਦੀ ਨਾ ਮਗਰ ਲੱਗੀ ਹੋਈ, ਉਹ ਮਰਿਆ ਦੇਖੋ ਇੱਥੇ ਇੱਥੇ ਗਲ ਤੇ ਆਹ ਨਿਸ਼ਾਨ ਪਿਆ ਵਾ ਗਲ ਤੇ,
ਅੱਛਾ ਅੱਛਾ।
ਆਹ ਗਰਾਰੀ ਦੇ ਨਿਸ਼ਾਨ
ਆ ਇੱਥੇ ਸਿਰ ਤੇ ਹੈ ਤੇ ਆਹ ਦੇਖੋ ਜੀ, ਆਹ ਆਹ ਸਾਰਾ ਇੱਥੇ ਮਾਰੀ ਹੈ। ਆਹ ਪਸਲੀਆਂ ਤੋੜਤੀਆਂ।
ਹੂੰ
ਚਾਰ ਜਣੇ ਮੈਨੂੰ ਕੁੱਟੀ ਗਏ, ਮੈਨੂੰ ਪਤਾ ਨਹੀਂ ਕਿਹੜੇ ਕਿਹੜੇ ਸੀਗੇ ਜੀ, ਮੈਨੂੰ ਕੋਈ ਸੋਰੀ ਨਹੀਂ। ਮੈਂ ਆਵਾਜ਼ ਮਾਰੀ, ਮੈਂ ਕਿਹਾ ਘੇਰਾ ਪਾ ਲਓ ਪਿੰਡ ਵਾਲਿਓ, ਮੈਂ ਕਿਹਾ ਸਾਨੂੰ ਮਾਰ ਗਏ। ਇਹਨਾਂ ਨੇ ਕੀ ਕੀਤਾ ਵੀ ਗਲੀ ਵਿੱਚ ਨਹੀਂ ਭੱਜੇ, ਇਹ ਵਾਪਸ ਇੱਕ ਗਲੇ ਰਸਤਾ ਜਾਂਦਾ ਪੌੜੀਆਂ ਤੋਂ, ਇਹਨਾਂ ਨੇ ਫਿਰ ਉਧਰ ਦੀ ਸੱਟ ਕੇ ਸਾਡੀ ਪੋਤਰੀ ਹੈ ਨਾ ਜਿਹੜੀ, ਉਹਨੂੰ ਵੀ ਕੋਠੇ ਸੱਟ ਕੇ ਗਏ ਚਲੇ।
ਪੌੜੀਆਂ ਚੜ੍ਹ।
ਹੂੰ।
ਇੰਨੇ ਵੇਖ ਲਓ ਤੁਸੀਂ ਆਪ ਸਿਆਣੇ ਹੋ।
ਦੋਸਤੋ, ਤਿਉਹਾਰਾਂ ਦਿਨਾਂ ਵਿੱਚ ਨਕਲੀ ਦੁੱਧ, ਨਕਲੀ ਖੋਆ, ਨਕਲੀ ਪਨੀਰ ਤੇ ਮੱਖਣ, ਇਸ ਦੀ ਗਿਣਤੀ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਇਸੇ ਕਰਕੇ ਹਰ ਰੋਜ਼ ਛਾਪੇਮਾਰੀ ਹੁੰਦੀ ਹੈ, ਖਾਸ ਕਰਕੇ ਉਹਨਾਂ ਦਿਨਾਂ ਵਿੱਚ ਜਦੋਂ ਤਿਉਹਾਰ ਆਉਂਦੇ ਹਨ, ਨਵਾਂ ਸਾਲ ਆਉਂਦਾ ਹੈ, ਜਦੋਂ ਕਿ ਮਠਿਆਈਆਂ ਦੀ ਗਿਣਤੀ ਜਿਹੜੀ ਹੈ ਉਹ ਵੱਧ ਜਾਂਦੀ ਹੈ। ਕਿਉਂ ਮਠਿਆਈਆਂ ਦਾ ਆਦਾਨ ਪ੍ਰਦਾਨ ਨਵੇਂ ਸਾਲ ਜਾਂ ਫਿਰ ਲੋਹੜੀ ਦੀਵਾਲੀ ਵੇਲੇ ਕਰਨਾ ਹੁੰਦਾ ਹੈ। ਜੀਰਕਪੁਰ ਵਿੱਚ ਵੀ ਇਸੇ ਤਰ੍ਹਾਂ ਦੀ ਇੱਕ ਫੈਕਟਰੀ, ਇੱਕ ਡੈਰੀ ਦਾ ਪਰਦਾਫਾਸ਼ ਕੀਤਾ ਗਿਆ, ਜਿੱਥੇ ਨਕਲੀ ਪਨੀਰ, ਦੁੱਧ, ਮੱਖਣ ਸਭ ਕੁਝ ਬਣਾਇਆ ਜਾ ਰਿਹਾ ਸੀ। ਹਾਲਾਂਕਿ ਪ੍ਰਸ਼ਾਸਨ ਨੇ ਪੁਲਿਸ ਨਾਲ ਮਿਲ ਕੇ ਸੈਂਪਲ ਭਰ ਲਏ ਹਨ। ਉਹਨਾਂ ਕਿਹਾ ਕਿ ਜੇਕਰ ਕੋਈ ਵੀ ਮਿਲਾਵਟੀ ਜਾਂ ਕੈਮੀਕਲ ਪਾਇਆ ਗਿਆ ਤਾਂ ਸਖਤ ਕਾਰਵਾਈ ਕੀਤੀ।
ਸਰ, ਅੱਜ ਗੋਡਾਊਨ ਏਰੀਆ 'ਚ ਛਾਪੇਮਾਰੀ ਕੀਤੀ ਗਈ ਹੈ, ਕੀ ਕਾਰਵਾਈ ਕੀਤੀ?
ਅ, ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਥੇ ਕਿਸੇ ਤਰ੍ਹਾਂ ਦੀ ਕੋਈ ਫੈਕਟਰੀ ਜਿਹੜੀ ਹੈਗੀ ਹੈ ਚੱਲ ਰਹੀ ਹੈ, ਜਿਹੜੀ ਪਨੀਰ ਦੁੱਧ ਦਾ ਕੰਮ ਕਰ ਰਹੀ ਹੈ। ਸਾਨੂੰ ਜੋ ਕੰਸਰਨ ਪੁਲਿਸ ਆਫੀਸਰ ਸੀਗੇ, ਉਹਨਾਂ ਨੇ ਸਾਨੂੰ ਇਨਫੋਰਮੇਸ਼ਨ ਭੇਜੀ ਕਿ ਇੱਦਾਂ ਕਰਕੇ they have visited it and ਤੇ ਅਸੀਂ ਉਹਨਾਂ ਲਈ ਕਾਰਵਾਈ ਕੀਤੀ ਤੇ ਵੀ ਫਾਊਂਡ ਕਿ ਇੱਥੇ ਉਹਨਾਂ ਕੋਲ ਕੁਝ ਆਈਟਮ ਸੀਗੀਆਂ, ਜਿਵੇਂ ਮਿਲਕ ਸੀਗਾ ਤੇ ਪਨੀਰ ਸੀਗਾ ਤੇ ਘਿਓ ਸੀਗਾ। We have lifted the samples. ਆਪਾਂ ਤਿੰਨਾਂ ਦੇ ਸੈਂਪਲਸ ਲੈਤੇ ਆ। We are sending into the lab and whatsoever with the results we will share with the department and will uh, do the next proceedings.
Sir, ਕਿੰਨੇ ਟਾਈਮ ਤੋਂ ਚੱਲ ਰਹੀ ਸੀ?
ਐਸ ਸੱਚ ਉਹਨਾਂ ਨੇ ਅਸੀਂ ਇਹ ਹਜੇ ਇਨਕੁਆਇਰ ਨਹੀਂ ਕੀਤਾ ਹੈਗਾ। ਉਹ ਪੁਲਿਸ ਜੋ ਹੈ ਆਪਣੀ ਨੈਕਸਟ ਕਾਰਵਾਈ ਕਰ ਰਹੀ ਹੈ, ਉਹ ਦੱਸਣਗੇ ਕਿੰਨਾ ਟਾਈਮ ਤੋਂ ਚੱਲ ਰਹੀ ਸੀ।
ਸਰ, ਫੈਕਟਰੀ ਦਾ ਨਾਮ ਕੀ ਸੀਗਾ? ਕੁਝ ਨਾਮ ਪਤਾ ਲੱਗਿਆ?
ਨਾਮ ਸੀਗਾ ਜੀ ਅ, ਕੋਈ ਅਭਿਸ਼ੇਕ ਸ਼ਰਮਾ ਸੀਗਾ ਜੀ, ਉਹ ਚਲਾ ਰਿਹਾ ਸੀ ਆਪਣਾ।
ਸਰ, ਇਹ
ਜੀ, ਸਾਨੂੰ ਪਿਛਲੇ ਹਫਤੇ ਤੋਂ ਇਨਫੋਰਮੇਸ਼ਨ ਆ ਰਹੀ ਸੀ ਕਿ ਇਸ ਸਪੈਸੀਫਿਕ ਲੋਕੇਸ਼ਨ ਤੇ ਕਾਫੀ ਐਡਲਟ੍ਰੇਸ਼ਨ ਦਾ ਕੰਮ ਚੱਲ ਰਿਹਾ ਹੈ। Since being a new year ਦੀ ਸਾਨੂੰ ਐਵੇਂ ਸੀਗਾ ਕਿ ਇਸ ਟਾਈਮ ਇੱਥੇ ਜ਼ਿਆਦਾ ਕੰਮ ਚੱਲ ਰਿਹਾ ਹੋਊਗਾ। ਅਸੀਂ ਇਨਫੋਰਮੇਸ਼ਨ ਆਪਣਾ ਪਹਿਲਾਂ ਚੈੱਕ ਕੀਤਾ ਆ ਕੇ, ਬੇਸਡ ਔਨ that ਅਸੀਂ ਦੇਖਿਆ ਕਿ ਇੱਥੇ ਕਾਫੀ ਪਨੀਰ ਮੈਨੂਫੈਕਚਰ ਕਰ ਰਹੇ ਹੈ ਤੇ ਨਾਲ ਹੋਰ ਵੀ ਕਾਫੀ ਪ੍ਰੋਡਕਟਸ ਇਹਨਾਂ ਦੇ, ਘੀ ਵੀ ਬਣਾਉਂਦੇ ਆ, ਕਰੀਮਸ ਵੀ ਬਣਾਉਂਦੇ ਆ, ਇਹ ਦਹੀਂ ਵੀ ਹੈਗਾ ਇਹਨਾਂ ਦੇ ਕੋਲ ਸਟਾਕਸ 'ਚ। ਤਾਂ ਇਮੀਡੀਏਟਲੀ ਅਸੀਂ ਐਫਐਸਓ ਸਾਹਿਬ ਨੂੰ ਆਇਆ ਹੀ ਹੀ ਆਏ- ਬੁਲਾਇਆ ਗਿਆ and he immediately came and ਇਹਨਾਂ ਦੀ ਸਹਾਇਤਾ ਦੇ ਨਾਲ ਇਹਨਾਂ ਨੇ ਸਾਰੇ ਸੈਂਪਲਸ ਲਿਫਟ ਕੀਤੇ ਹੈ। ਤੋ ਮੀਨਵਾਈਲ ਅਸੀਂ ਜਿੰਨੇ ਵੀ ਇਸ ਦਾ ਓਨਰ ਹੈਗਾ, he is Abhishek Sharma, and ਉਹਨਾਂ ਦੀ ਜਿਹੜੀ basically he has not placed any ਉੱਪਰ ਕੋਈ ਉਹਨਾਂ ਨੇ ਲਿਖਿਆ ਨਹੀਂ ਹੋਇਆ ਕਿ ਕਿਹੜੀ ਕੰਪਨੀ ਹੈ, ਬਟ ਉਹਨਾਂ ਦੇ ਜਿੰਨੇ ਸਰਟੀਫਿਕੇਟਸ ਅਸੀਂ ਦੇਖੇ ਉਹਨਾਂ ਦੇ ਵਿੱਚ ਨੇਮ is Sharma dairy ਕਰਕੇ। ਤੇ ਸੈਂਪਲਸ ਇਹਨਾਂ ਨੇ ਲਿਫਟ ਕੀਤੇ ਆ। We are waiting for the F S L. ਉਸ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੈਮ, ਇਸ ਤੇ ਤੁਸੀਂ ਗੱਲ ਕਰੀਏ, ਪਵਾਤ ਏਰੀਆ 'ਚ ਹੋਰ ਵੀ ਕਈ ਫੈਕਟਰੀਆਂ ਚੱਲਦੀਆਂ, ਕਈ ਮਾਮਲੇ ਇਹੋ ਜਿਹੇ ਸਾਹਮਣੇ ਆਉਂਦੇ ਆ, ਹੋਰ ਤੇ ਵੀ ਕਾਰਵਾਈ ਜਾਰੀ ਰਹੇਗੀ ਇੱਦਾਂ?
ਜੀ, it is all based on information. ਸਾਨੂੰ ਇਸ ਚੀਜ਼ ਬਾਰੇ ਪਾਰਟਿਕੂਲਰਲੀ ਇਨਫੋਰਮੇਸ਼ਨ ਆਈ ਸੀ, ਅਸੀਂ ਕੰਡਕਟ ਕੀਤੀ ਹੈ and we are very thankful to sir ਕਿ ਉਹਨਾਂ ਨੇ ਇਮੀਡੀਏਟਲੀ ਆਏ ਹੈ ਉਹ, ਉਹਨਾਂ ਨੇ ਇਸ ਚੀਜ਼ ਨੂੰ ਪ੍ਰਾਇੋਰਿਟੀ ਦਿੱਤੀ ਹੈ। He immediately came and lifted all the samples. ਤੇ ਅੱਗੇ ਵੀ ਅਗਰ ਸਾਨੂੰ ਕੋਈ ਸੌਰਟ ਆਫ ਇਨਫੋਰਮੇਸ਼ਨ ਆਏਗੀ, we will definitely take action. ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਜੋ ਵੀ ਅਸੀਂ ਇਹ ਕੰਮ ਕਰ ਰਹੇ ਹਾਂ, it is all with the help of support of the public. ਤੇ ਪਬਲਿਕ ਨੂੰ ਅਪੀਲ ਹੈ ਕਿ ਅਗਰ ਤੁਹਾਡੇ ਕੋਲ ਕੋਈ ਇੱਦਾਂ ਦੀ ਇਨਫੋਰਮੇਸ਼ਨ ਹੈ, ਕਾਈਂਡਲੀ ਸ਼ੇਅਰ। ਇਹ ਤਾਂ ਪਬਲਿਕ ਹੈਲਥ ਦੇ ਨਾਲ ਖਿਲਵਾੜ ਕਰਨ ਵਾਲੀ ਗੱਲ ਹੈ ਅਗਰ ਇਹ ਸੈਂਪਲਸ ਫੇਲ ਹੋ ਗਏ, because ਇਹਦੀ ਜੋ ਮੇਨ ਸਪਲਾਈ ਹੈ, that goes to most of the Zirakpur ਦੇ ਜਿੰਨਾ ਵੀ ਹੈਗੀਆਂ ਡਾਇਰੀਜ਼ ਵਗੈਰਾ ਜਿਹੜੇ ਲੈਂਦੇ ਆ, it goes from here only. ਤਾਂ ਅਗਰ ਇਹ ਸੈਂਪਲ ਫੇਲ ਹੋ ਗਿਆ, then it would be a great help to public health also. ਤਾਂ ਉਹਦੇ ਤੇ we are we have worked on that direction only.
ਬੇਅਦਬੀ ਦੇ ਮਾਮਲੇ ਹਰ ਰੋਜ਼ ਸਾਹਮਣੇ ਆਉਂਦੇ ਰਹਿੰਦੇ ਹਨ। ਕਿਤੇ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਪਾੜੇ ਜਾਂਦੇ ਹਨ ਤਾਂ ਜਾਂ ਫਿਰ ਕਿਸੇ ਹੋਰ ਗੱਲ ਨੂੰ ਲੈ ਕੇ ਬੇਅਦਬੀ ਕੀਤੀ ਜਾਂਦੀ ਹੈ। ਪਰ ਸਾਡੇ ਸਮਾਜ ਦੇ ਇਹ ਲੋਕ ਨਹੀਂ ਸਮਝਦੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਕੋਈ ਵੀ ਧਾਰਮਿਕ ਗ੍ਰੰਥ ਹੈ, ਕੋਈ ਵੀ ਧਾਰਮਿਕ ਸਥਾਨ ਹੈ, ਉਸ ਦੀ ਬੇਅਦਬੀ ਕਰਨਾ ਕਿੰਨਾ ਵੱਡਾ ਮਹਾਪਾਪ ਹੈ।
ਪਟਿਆਲਾ ਦੇ ਸਨੌਰ ਵਿੱਚ ਇੱਕ ਵਾਰੀ ਫਿਰ ਤੋਂ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨਾਲ ਖੇਤਰ ਵਿੱਚ ਮਾਹੌਲ ਤਣਾਅਪੂਰਨ ਹੋ ਗਿਆ। ਮਿਲੀ ਜਾਣਕਾਰੀ ਮੁਤਾਬਕ ਮਾਮਲਾ ਇੱਕ ਧਾਰਮਿਕ ਜਗ੍ਹਾ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ। ਪ੍ਰਬੰਧਕਾਂ ਨੇ ਦੱਸਿਆ ਕਿ ਇਹ ਬੇਅਦਬੀ ਇੱਕ ਪਾਠੀ ਦੁਆਰਾ ਕੀਤੀ ਗਈ, ਜਿਹੜਾ ਕਿ ਮਾਨਸਿਕ ਤੌਰ ਤੇ ਠੀਕ ਨਹੀਂ ਹੈ। ਉਹ ਉਸ ਦੀ ਮਨਸ਼ਾ ਕੀ ਸੀ, ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਆਏ ਨੇ, ਲੰਗਰ ਹੋਇਆ, ਸਾਰਾ ਕੁਝ ਉੱਥੇ ਹੋਇਆ।
ਨਹੀਂ, ਕਾਰਨ ਸਾਹਮਣੇ ਆਇਆ ਕਿਉਂ, ਉਹਨੇ ਕੀ ਨਾਰਾਜ਼ਗੀ ਕੀ ਸੀ, ਕਿਸ ਗੱਲ ਕਰਕੇ ਉਹਨਾਂ ਨੇ
ਕਾਰਨ ਕੀ ਲੱਗਦਾ?
ਨਹੀਂ, ਕਾਰਨ ਕੋਈ ਸਮਝ ਨਹੀਂ।
ਕੀਤੀ?
ਮੈਂ ਸਮਝਦਾ ਜਿੰਨਾ ਕਿ ਵਿਅਕਤੀ ਉਹ ਡਿਪਰੈਸ਼ਨ ਦੇ ਵਿੱਚ ਸੀ।
ਮੁੱਢਲੀ ਜਾਣ
ਅੱਛਾ ਜੀ।
ਉਹ ਡਿਪਰੈਸ਼ਨ ਨਹੀਂ ਮੈਂ ਕਹਿ ਸਕਦਾ, ਘਰ ਦਾ ਕਲੇਸ਼ ਲਾ ਲਓ ਜਾਂ ਕੋਈ ਦਬਾਅ ਲਾ ਲਓ ਕਿ ਇਹ ਕੰਮ ਕਰਨਾ ਹੈ। ਉਹ ਕਹਿੰਦਾ ਮੈਂ ਇਹ ਕੰਮ ਕਰਨਾ ਨਹੀਂ ਚਾਹੁੰਦਾ ਸੀ।
ਪਾਠੀ ਪਾਠੀ ਸੀ ਜੀ ਉਹ ਜਿਹੜਾ ਨੇ?
ਹਾਂ, ਪਾਠੀਆਂ ਛੇਆਂ ਦੇ ਵਿੱਚੋਂ ਹੀ।
ਤੇ ਸਰ ਉਹਦੀ ਫਿਰ ਕੋਈ ਕਾਰਵਾਈ ਕਿਵੇਂ ਪੁਲਿਸ ਦੇ ਅਰੈਸਟ ਕਰ ਲਿਆ?
ਕਾਰਵਾਈ ਪੁਲਿਸ ਛੇਆਂ ਨੂੰ ਲੈ ਕੇ ਗਈ ਹੈ।
ਅੱਛਾ ਜੀ।
ਪੁਲਿਸ ਨੂੰ ਅਸੀਂ ਕਿਹਾ, ਅਫਸਰਸ਼ਾਹੀ ਨੂੰ ਵੀ ਕਿਹਾ, ਮਿਲੇ ਆ, ਉਹਨਾਂ ਨੂੰ ਕਿਹਾ ਕਿ ਇਹਨਾਂ ਛੇਆਂ ਤੋਂ ਪੁੱਛ ਕੇ ਜੋ ਵੀ ਵਿਅਕਤੀ ਦੋਸ਼ੀ ਹੈ ਉਸ ਤੇ ਸਖਤ ਤੋਂ ਸਖਤ ਜੋ ਕਾਰਵਾਈ ਹੈ ਉਹ ਕਰਨੀ ਹੈ।
ਹਾਂ। ਹੂੰ ਹੂੰ।
ਉਹਦੇ ਲਈ ਸਾਨੂੰ ਚਾਹੇ ਅਫਸਰਾਂ ਨੂੰ,
ਕਿਵੇਂ ਦੇਖਦੇ ਹੋ ਜੀ ਹੁਣ ਜਿਵੇਂ ਅ, ਪਾਠੀ ਸਿੰਘ ਹੁੰਦੇ ਨੇ ਜਿਹੜੇ ਅ, ਜ਼ਿੰਮੇਵਾਰੀ ਹੁੰਦੀ ਹੈ ਜੀ, ਜੇ ਇਹੀ ਇਦਾਂ ਦੀ ਹਰਕਤ ਕਰਨਗੇ ਤਾਂ ਹੋਰ ਤੋਂ ਆਪਾਂ।
ਜ਼ਿੰਮੇਵਾਰੀ ਇਹਨਾਂ ਦੀ ਹੁੰਦੀ ਹੈ ਸੁਰੱਖਿਆ ਨੂੰ ਲੈ ਕੇ।
ਦੇਖੋ ਬਹੁਤ ਦੁੱਖ ਦੀ ਗੱਲ ਹੈ, ਜਿਨ੍ਹਾਂ ਪਾਠੀਆਂ ਨੂੰ ਅਸੀਂ ਗੁਰੂ ਦਾ ਵਜ਼ੀਰ ਕਹਿ ਕੇ ਉਹਨਾਂ ਦਾ ਸਤਿਕਾਰ ਕਰਦੇ ਹਾਂ, ਜੇ ਅਸੀਂ ਪਾਠੀ ਇਹ ਕੰਮ ਕਰਨ ਲੱਗ ਗਏ ਤਾਂ ਬਹੁਤ ਚਿੰਤਾ ਦਾ ਵਿਸ਼ਾ ਹੈ।
ਹੂੰ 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 ਹੂੰ
ਜਿਨ੍ਹਾਂ ਪਾਠੀਆਂ ਤੇ ਅਸੀਂ ਇੰਨਾ ਵੱਡਾ ਭਰੋਸਾ ਕਰਕੇ ਸਾਨੂੰ ਆਪਣੀ ਜਾਨ ਨਾਲੋਂ ਵੱਧ ਦਸਾਂ ਗੁਰੂਆਂ ਦੀ ਜੋਤ, ਜਿਨ੍ਹਾਂ ਨੂੰ ਰਾਜੇ ਮਹਾਰਾਜੇ ਇੱਥੇ ਆ ਕੇ ਸਿਰ ਝੁਕਾਉਂਦੇ ਨੇ ਔਰ ਪਾਠੀ ਨੂੰ ਗੁਰੂ ਦਾ ਵਜ਼ੀਰ ਕਹਿ ਕੇ ਉਸ ਦਾ ਸਤਿਕਾਰ ਕਰਦੇ ਨੇ, ਜੇ ਪਾਠੀ ਇਸ ਤਰ੍ਹਾਂ ਦੀ ਹਰਕਤਾਂ ਕਰਨ ਲੱਗ ਜਾਣ, ਮੈਂ ਸਮਝਦਾ ਇਸ ਤੋਂ ਵੱਡਾ ਕੋਈ ਚਿੰਤਾ ਦਾ ਵਿਸ਼ਾ ਨਹੀਂ ਹੋ ਸਕਦਾ।
ਹੂੰ ਹੂੰ। ਗੜੀ ਸਾਹਿਬ, ਪੁਲਿਸ ਦੇ ਦੁਆਰਾ ਕਿਵੇਂ ਦੀ ਜਿਹੜੀ ਕਾਰਵਾਈ ਹੁਣ ਕੀਤੀ ਜਾ ਰਹੀ ਹੈਗੀ ਤੇ ਹੁਣ ਸਿੱਖ ਸੰਗਤਾਂ ਨੇ ਜਿਵੇਂ ਸਵੇਰ ਦਾ ਇਕੱਠ ਹੋ ਰਿਹਾ ਸੀਗਾ, ਕਿਵੇਂ ਦਾ ਰੋਸ ਅ, ਦਿਖਾਈ ਦੇ ਰਿਹਾ ਸੀਗਾ, ਹੁਣ ਕਿਵੇਂ ਦਾ ਮਾਹੌਲ ਹੈ ਜੀ?
ਦੇਖੋ, ਹਰ ਵਿਅਕਤੀ ਦੇ ਵਿੱਚ ਰੋਸ ਹੈ, ਹਰ ਵਿਅਕਤੀ ਨੂੰ ਦੁੱਖ ਹੈ।
ਹੂੰ
ਜਦੋਂ ਦਾ ਪਤਾ ਲੱਗਿਆ ਬੇਚੈਨੀ ਹੈ, ਲੋਕਾਂ ਨੇ ਪ੍ਰਸ਼ਾਦਾ ਨਹੀਂ ਛਕਿਆ, ਸਵੇਰ ਦੀ ਇੰਨੀ ਚਿੰਤਾ ਦੇ ਵਿੱਚ ਹੈ ਕਿ ਇੱਕ ਤਾਂ ਸਾਡੇ ਪਿੰਡ ਤੇ ਬੜਾ ਵੱਡਾ ਕਲੰਕ ਲੱਗਿਆ, ਸਾਡੇ ਗੁਰੂ ਘਰ ਤੇ ਲੱਗਿਆ, ਇੱਥੋਂ ਦੇ ਅਸੀਂ ਰਹਿਣ ਵਾਲੇ ਹਾਂ, ਹਰ ਸਨੌਰ ਵਾਸੀ ਸ਼ਰਮਿੰਦਾ ਹੋ ਰਿਹਾ ਕਿ ਅੱਜ ਸਾਡੇ ਪਿੰਡ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇੰਨਾ ਸਤਿਕਾਰ ਤੇ ਪਿਆਰ ਹੈ, ਅੱਜ ਸਾਡੇ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ।
ਹੂੰ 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 ਹੂੰ
ਤੇ ਹਰ ਵਿਅਕਤੀ ਇਸ ਦੀ ਗੱਲ ਦੀ ਚਿੰਤਾ ਕਰ ਰਿਹਾ, ਦੁੱਖ ਮਨਾ ਰਿਹਾ।
ਹੂੰ
ਸੋ ਅਸੀਂ ਜਲਦੀ ਸਾਰੀ ਅਫਸਰਸ਼ਾਹੀ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਇੱਥੋਂ ਦੇ ਜੋ ਮੈਂਬਰ ਨੇ ਜਿਨ੍ਹਾਂ ਦਾ ਹਲਕਾ ਹੈ ਸਰਦਾਰ ਜਸਮੇਰ ਸਿੰਘ ਜੀ ਲਾਛੜੂ ਸਾਹਿਬ, ਇਹਨਾਂ ਦੀ ਅਗਵਾਈ ਵਿੱਚ ਸਾਨੂੰ ਚਾਹੇ ਐਸਐਸਪੀ ਨੂੰ ਮਿਲਣਾ ਪਿਆ, ਉੱਪਰ ਕਿਸੇ ਹੋਰ ਅਫਸਰਾਂ ਨੂੰ ਮਿਲਣਾ ਪਿਆ, ਅਸੀਂ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੇ ਲਈ ਪੂਰੀ ਵਾਹ ਜੋ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਵਾਂਗੇ।
ਹੂੰ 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 ਹਾਂ ਲਓ, ਠੀਕ ਹੈ, thank.
ਦੋਸਤੋ, ਪੰਜਾਬ ਦੇ ਵਿੱਚ ਧੁੰਦ ਦਾ ਇੰਨਾ ਕਹਿਰ ਹੈ ਕਿ ਹਰ ਰੋਜ਼ ਸੜਕੀ ਹਾਦਸੇ ਹੋ ਰਹੇ ਹਨ ਤੇ ਹਰ ਰੋਜ਼ ਕੀਮਤੀ ਜਾਨਾਂ ਜਾ ਰਹੀਆਂ ਹਨ। ਹਾਲਾਂਕਿ ਟ੍ਰੈਫਿਕ ਪੁਲਿਸ, ਪ੍ਰਸ਼ਾਸਨਿਕ ਅਧਿਕਾਰੀ ਇਹ ਲੋਕਾਂ ਨੂੰ ਬਾਰ-ਬਾਰ ਤਾਕੀਦ ਕਰਦੇ ਆ ਰਹੇ ਨੇ ਕਿ ਧੁੰਦ ਦੇ ਵਿੱਚ ਉਸ ਸਮੇਂ ਨਿਕਲੋ ਜਦੋਂ ਕੋਈ ਤੁਹਾਨੂੰ ਬਹੁਤ ਜ਼ਰੂਰੀ ਕੰਮ ਹੈ। ਜੇਕਰ ਧੁੰਦ ਵਿੱਚ ਤੁਹਾਨੂੰ ਨਿਕਲਣਾ ਪੈ ਵੀ ਗਿਆ ਤਾਂ ਫਿਰ ਤੁਸੀਂ ਆਸ-ਪਾਸ ਜਾਂ ਗੱਡੀ ਦੀ ਸਪੀਡ ਦਾ ਨਿਯੰਤਰਣ ਬਣਾ ਕੇ ਰੱਖੋ ਤਾਂ ਜੋ ਕੋਈ ਵੀ ਹਾਦਸਾ ਨਾ ਹੋਵੇ। ਕੋਟ ਈਸੇ ਖਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਹਾਦਸਾ ਪੇਸ਼ ਆਇਆ, ਜਦੋਂ ਇੱਕ ਕੈਂਟਰ ਦੇ ਵਿੱਚ ਟਰੱਕ ਇੰਨੀ ਬੁਰੀ ਤਰ੍ਹਾਂ ਧੱਸ ਗਿਆ ਕਿ ਬੜੀ ਮੁਸ਼ਕਲ ਦੇ ਨਾਲ ਉਸ ਕੈਂਟਰ ਚਾਲਕ ਨੂੰ ਬਾਹਰ ਕੱਢਿਆ ਗਿਆ, ਜਿਸ ਨੂੰ ਗੰਭੀਰ ਸੱਟਾਂ ਲੱਗੀਆਂ। ਤਸਵੀਰਾਂ ਸਾਫ਼ ਨੇ ਕਿਸ ਤਰੀਕੇ ਦੇ ਨਾਲ ਇਹ ਕੈਂਟਰ ਟਰੱਕ ਚਕਨਾਚੂਰ ਹੋਏ ਪਏ ਨੇ। ਉਹ ਖਾਸ ਕਰਕੇ ਧੁੰਦ ਦੇ ਵਿੱਚ ਇਸ ਤਰ੍ਹਾਂ ਦੇ ਹਾਦਸੇ ਹੋਣਾ ਲਾਜ਼ਮੀ ਹੈ, ਕਿਉਂਕਿ ਸਾਡੇ ਜਿਹੜੇ ਡਰਾਈਵਰ ਲੋਕ ਨੇ ਜਾਂ ਸਾਡੇ ਜਿਹੜੇ ਗੱਡੀਆਂ ਚਲਾਉਣ ਵਾਲੇ ਨੇ, ਵਾਹਨ ਚਲਾਉਣ ਵਾਲੇ ਨੇ, ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕਰਦੇ ਕਿ ਸਾਡੀ ਜਾਨ ਵੀ ਜਾ ਸਕਦੀ ਹੈ।
ਬਹੁਤ ਭਿਆਨਕ ਐਕਸੀਡੈਂਟ ਕੋਟ ਈਸੇ ਖਾਂ ਵਿੱਚ, ਬਹੁਤ ਭਿਆਨਕ ਐਕਸੀਡੈਂਟ। ਟਰੱਕ ਦੇ ਵਿੱਚ ਬੰਦੇ ਫਸੇ ਹੋਏ, ਟਰੱਕ ਦੇ ਬੰਦੇ ਟਰੱਕ ਦੇ ਵਿੱਚ ਫਸੇ ਹੋਏ ਆ। ਬਹੁਤ ਭਿਆਨਕ ਐਕਸੀਡੈਂਟ ਹੋਇਆ।
ਦੀ ਇੱਕ ਔਰਤ ਪੰਚਕੂਲਾ ਆਪਣੇ ਭਰਾ ਦੇ ਕੋਲ ਗਈ, ਜਿੱਥੇ ਉਸਨੇ ਨਗਰ ਕੀਰਤਨ ਨੂੰ ਵੇਖਣ ਵਾਸਤੇ ਸੜਕ ਤੇ ਆ ਗਈ। ਫਿਰ ਕੀ ਸੀ, ਤਿੰਨ ਸਨੈਚਰ ਆਏ ਤਾਂ ਉਸਦੀ ਕੰਨ ਦੀ ਬਾਲੀ ਲੈ ਕੇ ਰਫੂ ਚੱਕਰ ਹੋ ਗਏ। ਮਹਿਜ਼ ਦੋ ਘੰਟੇ ਵਿੱਚ ਇਸ ਮਾਮਲੇ ਨੂੰ ਹੱਲ ਕਰ ਲਿਆ ਗਿਆ ਤੇ ਇਹ ਸਾਰੇ ਸਨੈਚਰ ਗ੍ਰਿਫਤਾਰ ਕਰ ਲਏ ਤੇ ਉਸਦੀ ਚੋਰੀ ਕੀਤੀ, ਯਾਨੀ ਕਿ ਸਨੈਚ ਕੀਤੀ ਬਾਲੀ ਵੀ ਬਰਾਮਦ ਕਰ ਲਈ ਗਈ।
कल दिनांक दिनांक अट्ठाईस दिसंबर को नगर कीर्तन के दौरान एक साठ वर्षीय बुजुर्ग महिला के सोने की का, कानों की बालियां तीन युवकों द्वारा छीनी गई थी, जिस पर तुरंत कार्रवाई करते हुए दो घंटे के अंदर ही हमारे सेक्टर दो चौकी की पुलिस ने तुरंत कार्रवाई करते हुए तीन जो स्नैचर थे उनको तुरंत गिरफ्तार कर लिया और गिरफ्तार करके उनसे जो उनके द्वारा छीनी गई सोने की बाली थी वो भी बरामद कर ली है। इनमें जो गिरफ्तार आरोपी हैं, ये गोविंदा है जो नागपुर महाराष्ट्र का रहने वाला है, विक्रमजीत अमृतसर का और वीरू है ये भी नागपुर महाराष्ट्र का रहने वाला है। तीनों को आज कोर्ट में गिरफ्तार करके पेश करके और न्यायिक हिरासत में भेज दिया गया है और कानूनी प्रक्रिया का पालन किया जा रहा है।
तो सर, ये क्या नगर कीर्तन की महिलाओं को ही निशाना बनाते थे? जैसे पिछले साल भी एक दो महिलाओं के साथ ऐसी ही स्नैच हुई थी, तो उनसे पूछताछ की गई है कि उन वो लूट में तो शामिल नहीं थे?
हाँ, इनसे पहले की भी वारदातों के बारे में पूछताछ की गई है और पूछताछ के दौरान जो सामने आया है कि इनके खिलाफ लड़ाई झगड़े वगैरह के मुकदमे दर्ज थे और इस तरह की कोई छीना झपटी की वारदातों में अभी तक इनकी संलिप्तता सामने नहीं आई है। अगर आती है सामने तो उसमें भी इनको शामिल जांच किया जाएगा।
ਕੁਝ ਦਿਨ ਪਹਿਲਾਂ gurdaspur ਦੇ Aussie immigration hub ਤੇ ਉਹਨਾਂ ਦੇ ਦਫ਼ਤਰ ਤੇ ਗੋਲੀਆਂ ਚਲਾਉਣ ਦਾ ਮਾਮਲਾ ਇੱਕ ਪ੍ਰਕਾਸ਼ ਵਿੱਚ ਆਇਆ ਸੀ। ਦਰਅਸਲ ਪੁਲਿਸ ਨੂੰ ਇਹਨਾਂ ਪ੍ਰਬੰਧਕਾਂ ਨੇ ਦੱਸਿਆ ਸੀ ਕਿ ਪਹਿਲਾਂ ਵੀ ਫਿਰੌਤੀਆਂ ਲਈ ਫੋਨ ਆਉਂਦੇ ਰਹਿੰਦੇ ਸਨ, ਲੇਕਿਨ ਅੱਜ ਪੁਲਿਸ ਨੇ ਇਹਨਾਂ ਸਾਰੇ ਗੋਲੀਆਂ ਚਲਾਉਣ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਹਾਂਜੀ, ਮਿਤੀ ਪੱਚੀ ਬਾਰਾਂ ਦੋ ਹਜ਼ਾਰ ਪੱਚੀ ਨੂੰ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਇੱਕ ਓਜੀਓ immigration ਸੈਂਟਰ ਹੈ ਜਿਹੜੀ ਅ, ਜੇਲ੍ਹ ਰੋਡ ਦੇ ਉੱਤੇ ਮਾਰਕੀਟ ਦੇ ਵਿੱਚ ਉੱਥੇ ਕੋਈ ਫਾਇਰਿੰਗ ਦਾ ਇਨਸੀਡੈਂਟ ਹੋਇਆ। ਅਸੀਂ ਜਿਹੜਾ ਉੱਥੇ ਪੁਲਿਸ ਪਾਰਟੀ ਦੇ ਨਾਲ ਪਹੁੰਚ ਕੇ ਮਦਈ ਦਾ ਬਿਆਨ ਲਿਖ ਕੇ ਜਿਹੜਾ ਹੈ ਕੇਸ ਰਜਿਸਟਰਡ ਕੀਤਾ ਸੀ, ਜਿਹਦੀ ਤਫਤੀਸ਼ ਜਿਹੜੀ ਹੈ ਸਾਇੰਟੀਫਿਕ ਤਰੀਕੇ ਨਾਲ ਕਰਕੇ ਇਸ ਮੁਕੱਦਮੇ ਦੇ ਵਿੱਚ ਦੋ ਦੋਸ਼ੀ ਕਰਮਜੀਤ ਸਿੰਘ ਕਰਮ ਅਤੇ ਰੋਹਿਤ ਕੁਮਾਰ ਜਿਹੜਾ ਇਲੀਸ ਆਸ਼ੂ, ਇਹ ਦੋਨੋਂ ਜਿਹੜੇ ਹੈ ਮੁਹੱਲਾ ਸ਼ੁਕਰਪੁਰਾ ਬਟਾਲਾ ਸਿਟੀ ਦੇ ਰਹਿਣ ਵਾਲੇ ਆ। ਇਹਨਾਂ ਨੂੰ ਅਰੈਸਟ ਕੀਤਾ ਹੈ। ਇਹਨਾਂ ਦੇ ਕੋਲੋਂ ਇੱਕ ਪੁਆਇੰਟ ਅਠੱਤੀ ਬੋਰ ਦਾ ਤੀਹ ਬੋਰ ਦਾ ਪਿਸਟਲ ਸਮੇਤ ਅੱਠ ਰੌਂਦ ਤੇ ਇੱਕ ਏਅਰ ਪਿਸਟਲ ਜਿਹੜਾ ਹੈ, ਜਿਹਦੇ ਨਾਲ ਇਹਨਾਂ ਨੇ ਉਹ ਕਲੌਕ ਦੇ ਉੱਤੇ ਹਿੱਟ ਕੀਤਾ ਸੀ, ਉਹ ਰਿਕਵਰ ਕੀਤੇ ਤੇ ਇੱਕ ਮੋਟਰਸਾਈਕਲ ਇਹਨਾਂ ਕੋਲੋਂ ਜਿਹੜਾ ਉਹ ਰਿਕਵਰ ਕੀਤਾ ਹੈ, ਜਿਹੜਾ ਇਹਨਾਂ ਨੇ ਉਸ ਵਾਰਦਾਤ ਦੇ ਵਿੱਚ ਯੂਜ਼ ਕੀਤਾ ਸੀ। ਉਸ ਮੋਟਰਸਾਈਕਲ ਤੇ ਵੀ ਇਹਨਾਂ ਨੇ ਫੇਕ ਨੰਬਰ ਲਾਇਆ ਹੋਇਆ ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਤੋਂ ਅੱਗੇ ਜਿਹੜੀ ਅੱਜ ਪੇਸ਼ ਕਰ ਰਹੇ ਕੋਰਟ ਦੇ ਵਿੱਚ, ਰਿਮਾਂਡ ਲੈ ਕੇ ਇਹਨਾਂ ਤੋਂ ਅੱਗੇ ਜਿਹੜੀ ਫਰਦਰ ਪੁੱਛਗਿੱਛ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਵਾਰਦਾਤ ਕੀਤੀ ਹੈ।
ਕਾਹਦੇ ਲਈ ਗੋਲੀ ਚਲਾਈ ਸੀ ਇਹਨਾਂ ਨੇ?
ਇਹ ਥ੍ਰੈਟ ਕਾਲ ਸੀਗੀ ਰੈਂਸਮ ਲਈ, ਜੋ ਹੁਣ ਤੱਕ ਇਹਨਾਂ ਦਾ।
ਕਿਹਦੇ ਵਾਸਤੇ ਕੰਮ ਕਰਦੇ ਜੀ?
ਇਹ ਜੌੜੀਆਂ ਜਿਹੜਾ ਹੈਗਾ ਮੁੰਡਾ ਨਿਸ਼ਾਂਤ ਜੌੜੀ, ਨਿਸ਼ਾਨ ਜੌੜੀਆਂ, ਉਹਦੇ ਲਈ ਇਹ ਕੰਮ ਕਰਦੇ।
ਇਹ ਸਰ ਇਹਨਾਂ ਨੂੰ ਕੋਈ ਪੈਸਾ ਮਿਲਦਾ ਸੀ? ਕੀ ਕਾਹਦੇ ਲਈ, ਕਿਉਂ ਕਰਦੇ ਸੀ ਇਹਨਾਂ ਲਈ?
ਹਾਂ, ਇਹਨਾਂ ਨੂੰ ਪੈਸਾ ਮਿਲਣਾ ਸੀਗਾ ਲੇਕਿਨ ਹਲੇ ਮਿਲਿਆ ਨਹੀਂ।
ਸਰ, ਕਿਵੇਂ ਇਹਨਾਂ ਦਾ ਰਾਬਤਾ ਕਿਵੇਂ ਹੁੰਦਾ ਸੀ? ਉਹ ਇਸ ਸਮੇਂ ਮੌਜੂਦ ਨਹੀਂ।
ਨਿਸ਼ਾਨ ਜੋੜੀਆਂ ਦੇ ਨਾਲ।
ਇਹ ਉੱਤੇ ਇੰਟਰਨੈਟ ਕਾਲਿੰਗ ਦੇ ਥਰੂ ਕਰਦੇ ਸੀ, ਐਪ ਦੇ ਥਰੂ।
ਬੈਕਗ੍ਰਾਉਂਡ ਰਿਕਾਰਡ ਕੀ ਹੈ ਇਹਨਾਂ ਦਾ?
ਬੈਕਗ੍ਰਾਉਂਡ ਦੇ ਵਿੱਚ ਇਹ ਜਿਹੜਾ ਕਰਮਜੀਤ ਕਰਮ ਹੈ, ਇਹਦੇ ਖਿਲਾਫ ਇੱਕ ਪੁਰਾਣਾ ਮੁਕੱਦਮਾ ਹੈਗਾ ਦੋ ਹਜ਼ਾਰ ਇੱਕੀ ਦਾ ਦੋ ਸੌ ਪਚਾਨਵੇਂ ਦਾ। ਬਾਕੀ ਦੂਸਰਾ ਜਿਹੜਾ ਉਹਦੇ ਤੇ ਕੋਈ ਪਰਚਾ ਨਹੀਂ ਹੈ।
ਸਰ, ਇਹਨਾਂ ਦੇ ਤਾਰ ਜੁੜ ਸਕਦੇ ਜਿਹੜੀ ਬਾਕੀ ਵੀ ਇੱਕ ਦੋ ਫਾਇਰਿੰਗ ਹੋਈ ਉਹਨਾਂ ਨਾਲ?
ਉਹ ਹੁਣ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਾਂਗੇ।
ਕਿੰਨੀ ਫਰੋਤੀ ਸਰ ਮੰਗੀ ਸੀ ਇਹਨਾਂ ਨੇ ਕੋਲ ਜੀ?
ਨਹੀਂ, ਇਹਨਾਂ ਨੇ ਫਰੋਤੀ ਨਹੀਂ ਮੰਗੀ, ਇਹਨਾਂ ਨੂੰ ਤਾਂ ਸਿਰਫ ਟਾਸਕ ਮਿਲਿਆ ਸੀ ਕਿ ਤੁਸੀਂ ਉੱਥੇ ਆ ਇਸ ਤਰ੍ਹਾਂ ਫਾਇਰ ਕਰਕੇ ਤੇ ਖੋਲ ਸੁੱਟ ਕੇ ਤੇ ਆ ਜਾਣਾ।
ਬਰਾਮਦ ਕੀ ਕੀਤਾ ਗਿਆ?
ਬਰਾਮਦ ਇੱਕ ਪਿਸਟਲ ਹੈ ਪੁਆਇੰਟ ਤੀਹ ਬੋਰ ਦਾ, ਅੱਠ ਰੌਂਦ ਹੈ ਤੇ ਇੱਕ ਏਅਰ ਗਨ ਹੈ ਜਿਹੜੀ ਅਹ, ਕੀ ਬੋਲਦੇ ਉਹਨੂੰ ਆਪਾਂ, ਪੈਲਟ ਗਨ ਟਾਈਪ।
ਕਿੰਨੇ ਪੈਸੇ ਸਰ?
ਇਹ ਖੁਲਾਸਾ ਹੋਇਆ ਕਿ ਕਿੰਨੇ ਕੁ ਪੈਸੇ ਇਹਨਾਂ ਨੂੰ ਮਿਲਣੇ ਸੀ ਇਹਦੇ ਗੋਲੀਆਂ ਚਲਾਉਣ ਦੇ?
ਨਹੀਂ, ਉਹ ਹਲੇ ਦੱਸ ਨਹੀਂ ਰਹੇ ਕੁਝ। ਇਹਨਾਂ ਨੂੰ ਤਾਂ ਆਨਲਾਈਨ ਕਹਿੰਦੇ ਸੀ ਸਾਨੂੰ, ਉਹ ਕਹਿੰਦਾ ਸੀ ਵੀ ਤੁਸੀਂ ਪਹਿਲਾਂ ਕਰਿਓ, ਫਿਰ ਬਾਅਦ ਚ ਤੁਹਾਨੂੰ ਮੈਂ ਪੈਸੇ ਦੇ ਦੂੰਗਾ।
ਇਹਦੇ ਕਹਿਣ ਤੇ ਪਹਿਲੇ ਵੀ ਕੋਈ ਵਾਰਦਾਤ ਕੀਤੀ ਗਈ ਇਹਨਾਂ ਵੱਲੋਂ?
ਉਹ ਸਾਰਾ ਹੁਣ ਵੈਰੀਫਾਈ ਕਰਾਂਗੇ ਨਾ। ਹਲੇ ਤਾਂ ਰਾਤ ਫੜੇ ਸੀ ਲੇਟ ਆਵਰਸ, ਹੁਣ ਪੇਸ਼ ਕਰਨ ਭੇਜੇ ਕੋਰਟ ਦੇ ਵਿੱਚ। ਹੁਣ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਕੇ ਦੁਬਾਰਾ ਤੁਹਾਨੂੰ ਦੱਸਾਂਗੇ।
ਸਰ, ਇਹਨਾਂ ਨੇ ਜਿਹੜੀਆਂ ਗੋਲੀਆਂ ਚਲਾਈਆਂ, ਉਹਨਾਂ ਨੂੰ ਮਤਲਬ ਕਿੱਦਾਂ ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਜੀ ਇਸ ਗੋਲੀਆਂ ਚਲਾਉਣ ਦੀ?
ਨਹੀਂ, ਉੱਥੇ ਤਾਂ ਪੈਲਟ ਗਨ ਨਾਲ ਚਲਾਈ ਨਾ, ਪੈਲਟ ਗਨ ਨਾਲ ਚਲਾਈ ਆ। ਪਿਸਟਲ ਤਾਂ ਇਹਦੇ ਕੋਲ ਸੀ ਜਿਹੜਾ ਕਰਮ ਹੈ।
ਕਿੰਨੀ ਕਿੰਨੀ ਉਮਰ ਦੱਸੀ ਜਾ ਰਹੀ?
ਇਹ ਤਕਰੀਬਨ ਵੀਹ ਬਾਈ ਸਾਲ ਦੇ ਆ ਦੋਨੋਂ ਹੀ।
ਕਿੱਦਾਂ ਉਹਦੇ ਸੰਪਰਕ ਵਿੱਚ ਆਏ?
ਪੈਲਟ ਗੰਨਾਂ ਚਲਾ ਕੇ ਖੋਲ ਜਿਹੜੀ ਦੂਸਰੀ ਗੰਨ ਤੇ ਸੁੱਟ ਕੇ ਗਏ ਜੀ ਇਹ।
ਹਾਂਜੀ, ਖੋਲ ਤੀਹ ਦੇ ਸੀ।
ਸਰ, ਪੈਲਟ ਗਨ ਚਲਾਉਣ ਦਾ ਕੀ ਮੋਟਿਵ ਹੈ ਜੇ ਗਨ ਦੂਸਰੀ ਵੀ ਉਹਦੇ ਵਿੱਚ
ਸਿਰਫ ਡਰਾਣਾ ਸੀ, ਉਹਦੇ ਨਾਲ ਠਾਹ ਦੀ ਆਵਾਜ਼ ਤਾਂ ਆਉਂਦੀ ਹੈ, ਉਹਦੇ ਨਾਲ ਵੀ ਨੁਕਸਾਨ ਨਹੀਂ ਹੁੰਦਾ।
ਨੁਕਸਾਨ ਨਹੀਂ ਹੁੰਦਾ ਕੋਈ?
ਉਹਦੇ ਨਾਲ ਸਿਰਫ ਠਾਹ ਦੀ ਆਵਾਜ਼ ਆਉਂਦੀ ਹੈ ਤੇ ਜਿਹੜਾ ਉਹ ਰਹਿਣਾ ਹੈ, ਉਹਦੇ ਨਾਲ ਕੁਛ ਨਾ ਕੁਛ ਟੁੱਟ ਜਾਂਦਾ, ਜਿੱਦਾਂ ਉੱਥੇ ਕਲੌਕ ਟੁੱਟਿਆ ਸੀ।
ਇਹ ਪਤਾ ਲੱਗਿਆ ਕਿ ਨਿਸ਼ਾਨ ਜੋੜੀਆਂ ਦੇ ਸੰਪਰਕ ਵਿੱਚ ਕਿੱਦਾਂ ਆਏ ਸੀ ਇਹ? ਕਦੋਂ ਆਏ ਸੀ?
ਇਹ ਉਹਦੇ ਨਾਲ ਬ- ਉਹਦੇ ਥਰੂ, ਐਪ ਦੇ ਥਰੂ ਗੱਲ ਕਰਦੇ ਨਾ।
ਕਿੰਨੀ ਦੇਰ ਹੋ ਗਈ ਹੈ?
ਇਹ ਹੁਣ ਮਹੀਨਾ ਡੇਢ ਮਹੀਨਾ ਹੋ ਗਿਆ ਇਹਨਾਂ ਦੀ ਗੱਲ ਹੁੰਦੀ ਨੂੰ। ਹੁਣ ਬਾਕੀ ਜਿਹੜਾ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ ਬਟਾਲੇ ਜੀ।
ਦੋਸਤੋ, ਇਸ ਸੁਣਾਈ ਦੇ ਖਬਰਾਂ ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।